ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਸੰਤਾਂ ਕੇ ਕਾਰਜ ਆਪ ਖਲੋਇਆ, ਹਰ ਕੰਮ ਕਰਾਵਣ ਆਇਆ ਰਾਮ। ਸਤਿਗੁਰ ਕੀ ਸੇਵਾ ਸਫਲ ਹੈ, ਜੇ ਕੋ ਕਰੈ ਚਿਤ ਲਾਏ। ਅਮਰ ਸ਼ਹੀਦ ਧੰਨ ਧੰਨ ਬਾਬਾ ਦੀਪ ਸਿੰਘ ਜੀ ਦੇ ਪਾਵਨ ਪਵਿੱਤਰ ਅਸਥਾਨ ਗੁਰਦੁਆਰਾ ਸ਼ਹੀਦ ਗੰਜ ਬਾਬਾ ਦੀਪ ਸਿੰਘ ਜੀ ਵਿਖੇ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਅਤੇ ਆਪ ਸਰਬੱਤ ਸੰਗਤਾਂ ਦੇ ਸਹਿਯੋਗ ਨਾਲ ਜੋ ਇੱਥੋਂ ਦੀ ਕਾਰ ਸੇਵਾ ਸੰਪਰਦਾਇ ਕਾਰ ਸੇਵਾ ਭੂਰੀ ਵਾਲੇ ਜਥੇਦਾਰ ਬਾਬਾ ਕਸ਼ਮੀਰ ਸਿੰਘ ਜੀ ਭੂਰੀ ਵਾਲਿਆਂ ਵੱਲੋਂ ਕਰਵਾਈ ਜਾ ਰਹੀ ਹੈ, ਜਿਸ ਦਾ ਅੱਜ ਜਿਹੜਾ ਲੰਗਰ ਹਾਲ ਦਾ ਜੋ ਤੀਜੀ ਮੰਜ਼ਿਲ ਦਾ ਲਾਸਟ ਲੈਂਟਰ ਹੈ, ਉਹ ਸਤਿਗੁਰਾਂ ਅੱਗੇ ਅਰਦਾਸ ਬੇਨਤੀ ਕਰਕੇ ਜਿਹੜਾ ਆਰੰਭ ਕੀਤਾ ਗਿਆ, ਜਿਸ ਵਿੱਚ ਗਿਆਨੀ ਗੁਰਪ੍ਰੀਤ ਸਿੰਘ ਜੀ ਹੁਣਾਂ ਨੇ ਸਤਿਗੁਰਾਂ ਅੱਗੇ ਅਰਦਾਸ ਬੇਨਤੀ ਕਰਕੇ ਜਿਹੜਾ ਵਾ ਇਹ ਲੈਂਟਰ ਦੀ ਆਰੰਭਤਾ ਕਰਵਾਈ ਆ। ਅਤੇ ਦਾਸ ਸਭ ਤੋਂ ਪਹਿਲਾਂ ਧੰਨ ਧੰਨ ਬਾਬਾ ਦੀਪ ਸਿੰਘ ਜੀ ਦਾ ਬਹੁਤ ਬਹੁਤ ਸ਼ੁਕਰਾਨਾ ਕਰਦਾ, ਜਿਨ੍ਹਾਂ ਨੇ ਕਿਰਪਾ ਕਰਕੇ, ਮਹਾਨ ਕਿਰਪਾ ਕਰਕੇ ਜਿਹੜੇ ਆ ਇਹ ਜਿਹੜੇ ਲੰਗਰ ਹਾਲ ਦੇ ਜੋ ਲੈਂਟਰਾਂ ਦੇ ਜਿਹੜੇ ਕਾਰਜ ਨੇ, ਉਹ ਅੱਜ ਜਿਹੜੇ ਆ ਸੰਪੂਰਨ ਹੋਏ ਆ। ਅਤੇ ਬਹੁਤ ਸਾਰਾ ਸੰਗਤਾਂ ਦਾ ਧੰਨਵਾਦ, ਜਿਨ੍ਹਾਂ ਸੰਗਤਾਂ ਨੇ ਜਿਹੜਾ ਤਨ ਮਨ ਧਨ ਦਾ ਜਿਹੜਾ ਸਹਿਯੋਗ ਦੇ ਕੇ, ਮਟੀਰੀਅਲ ਦਾ ਸਹਿਯੋਗ ਦੇ ਕੇ ਇਹ ਗੁਰੂ ਘਰ ਦੇ ਜਿਹੜੇ ਲੈਂਟਰਾਂ ਦੇ ਜਿਹੜੇ ਆ ਇਹ ਕਾਰਜ ਜਿਹੜੇ ਆ ਸੰਪੂਰਨ ਹੋਏ ਆ। ਔਰ ਇਸ ਦੇ ਨਾਲ ਹੀ ਹੁਣ ਜੋ ਬਾਕੀ ਦੇ ਜੋ ਕਾਰਜ ਨੇ, ਜਿਵੇਂ ਲੰਗਰ ਹਾਲ ਦੇ ਵਿੱਚ ਜਿਹੜੇ ਆ ਮਾਰਬਲ ਲੱਗਣੇ, ਚਿਣਾਈਆਂ ਹੋਣੀਆਂ ਜਾਂ ਦਰਵਾਜ਼ੇ ਲੱਗਣੇ ਜਾਂ ਸੀਲਿੰਗਾਂ ਦੇ, ਏਸੀਆਂ ਦੇ, ਬਰਤਨਾਂ ਦੇ ਜਿਹੜੇ ਬਾਕੀ ਜਿਹੜੇ ਆ ਕਾਰਜ ਨੇ, ਉਹ ਹੁਣ ਨਾਲ ਹੀ ਜਿਹੜੇ ਆ ਆਰੰਭ ਕੀਤੇ ਜਾਣਗੇ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਅਮਰ ਸ਼ਹੀਦ ਧੰਨ ਧੰਨ ਬਾਬਾ ਦੀਪ ਸਿੰਘ ਜੀ ਦੇ ਪਵਿੱਤਰ ਸਥਾਨ ਤੇ ਜਿਹੜੀ ਨਵੀਂ ਲੰਗਰ ਦੀ ਇਮਾਰਤ ਬਣ ਰਹੀ ਆ, ਉਹਦੀ ਤੀਸਰੀ ਮੰਜ਼ਲ ਤੇ ਦੂਸਰੇ ਪੜਾਅ ਦਾ ਲੈਂਟਰ ਦੀ ਅੱਜ ਆਰੰਭਤਾ ਹੋਈ ਆ। ਆਰੰਭਤਾ ਸਮੇਂ ਸਾਡੇ ਮੈਂਬਰ ਸਾਹਿਬਾਨ ਤੇ ਹੋਰ ਸ਼ਹਿਰ ਦੀਆਂ ਜਿਹੜੀਆਂ ਧਾਰਮਿਕ ਸ਼ਖਸੀਅਤਾਂ ਸ਼ਾਮਲ ਹੋਈਆਂ ਨੇ। ਇਹ ਕਾਰ ਸੇਵਾ ਸੰਤ ਬਾਬਾ ਕਸ਼ਮੀਰ ਸਿੰਘ ਭੂਰੀ ਵਾਲੇ ਅਤੇ ਬਾਬਾ ਸੁਖਵਿੰਦਰ ਸਿੰਘ ਜੀ ਭੂਰੀ ਵਾਲਿਆਂ ਵੱਲੋਂ ਕਰਵਾਈ ਜਾ ਰਹੀ ਆ। ਤੇ ਅਸੀਂ ਇਹਨਾਂ ਨੂੰ, ਆਪ ਜੀ ਨੂੰ ਮੀਡੀਆ, ਅਸੀਂ ਬਾਬਾ ਜੀ ਨੂੰ ਬੇਨਤੀ ਕੀਤੀ ਸੀ ਵੀ ਸਾਨੂੰ ਸੰਗਤ ਆਪ ਜੀ ਤੇ ਜਾਣਦੇ ਜੋ ਵੀ ਐਤਵਾਰ ਦੇ ਦਿਹਾੜੇ ਤੇ ਜਿਹੜਾ ਚੁਪਹਿਰਾ ਸਾਹਿਬ ਦੇ ਰੂਪ 'ਚ ਮਨਾਇਆ ਜਾਂਦਾ ਆ, ਸੰਗਤ ਬਹੁਤ ਵੱਡੀ ਗਿਣਤੀ ਵਿੱਚ ਜੁੜਦੀ ਆ ਤੇ ਉਹਨਾਂ ਦੇ ਵਾਸਤੇ ਜਗ੍ਹਾ ਵੀ ਥੋੜ੍ਹੀ ਪੈ ਜਾਂਦੀ ਕਈ ਵਾਰੀ। ਤੇ ਉਸ ਕਰਕੇ ਬਾਬਾ ਜੀ ਨੂੰ ਬੇਨਤੀ ਕੀਤੀ ਆ ਵੀ ਸਾਨੂੰ ਜਲਦੀ ਤੋਂ ਜਲਦੀ ਇਹ ਸਾਨੂੰ ਲੰਗਰ ਦੀ ਇਮਾਰਤ ਤਿਆਰ ਕਰਕੇ ਦਿੱਤੀ ਜਾਵੇ, ਜਿਹਦੇ ਨਾਲ ਅਸੀਂ ਸੰਗਤ ਨੂੰ ਰਾਹਤ ਦੇ ਸਕੀਏ। ਦਿਨ ਬਾਏ ਦਿਨ ਬਾਬਾ ਜੀ ਦਾ ਪਰਿਵਾਰ ਵੱਡਾ ਹੁੰਦਾ ਜਾ ਰਿਹਾ ਜੀ।
ਤੇ ਸੇਵਕ ਕੋ ਸੇਵਾ ਬਨ ਆਈ, ਹੁਕਮ ਬੂਝ ਪਰਮ ਪਦ ਪਾਈ। ਧੰਨ ਧੰਨ ਅਨੋਖੇ ਅਮਰ ਸ਼ਹੀਦ ਬਾਬਾ ਦੀਪ ਸਿੰਘ ਸਾਹਿਬ ਜੀ ਦੇ ਅਸਥਾਨਾਂ ਵਿਖੇ ਜੋ ਲੰਮੇ ਸਮੇਂ ਤੋਂ ਬਹੁਤ ਹੀ ਮਹਾਨ, ਬਹੁਤ ਵੱਡੇ ਕਾਰ ਸੇਵਾ ਦੇ ਇਹ ਕਾਰਜ, ਬਹੁਤ ਵੱਡੇ ਪ੍ਰੋਜੈਕਟ ਜੋ ਚੱਲ ਰਹੇ ਨੇ। ਪਹਿਲਾਂ 3 ਮੰਜ਼ਿਲਾ ਬੇਸਮੈਂਟ ਥੱਲੇ ਔਰ ਉੱਪਰ 3 ਮੰਜ਼ਿਲਾ ਲੰਗਰ ਹਾਲ ਦੀ ਇਮਾਰਤ ਦੇ ਤੀਸਰੀ ਮੰਜ਼ਿਲ ਦੇ ਅੱਜ ਲੈਂਟਰ ਸੱਚੇ ਪਾਤਸ਼ਾਹ ਦੀ ਅਪਾਰ ਕਿਰਪਾ ਦੇ ਨਾਲ ਮਾਲਕ ਨੇ ਮਿਹਰਾਂ ਕਰਕੇ, ਸ਼ਹੀਦਾਂ ਸਿੰਘਾਂ ਨੇ ਕਿਰਪਾ ਕਰਕੇ ਆਪਣੇ ਪਰਮ ਪਿਆਰੇ ਸੇਵਕ ਕਾਰ ਸੇਵਾ ਸੰਪਰਦਾਏ ਸ਼੍ਰੀਮਾਨ ਸੰਤ ਬਾਬਾ ਕਸ਼ਮੀਰ ਸਿੰਘ ਜੀ ਭੂਰੀ ਵਾਲੇ, ਸੰਤ ਬਾਬਾ ਸੁਖਵਿੰਦਰ ਸਿੰਘ ਜੀ ਭੂਰੀ ਵਾਲੇ, ਤਿੰਨਾਂ ਦੇ ਪਾਸੋਂ ਸਮੂਹ ਸਿੱਖ ਸੰਗਤਾਂ ਦੇ ਸਹਿਯੋਗ ਦੇ ਨਾਲ ਇਹ ਸੇਵਾ ਮਹਾਰਾਜ ਜੀ ਨੇ ਲਈ ਹੈ। ਲੈਂਟਰਾਂ ਦੀ ਸੇਵਾ ਵਾਹਿਗੁਰੂ ਦੀ ਕਿਰਪਾ ਦੇ ਨਾਲ ਪ੍ਰਾਰੰਭ ਹੋ ਗਈ ਹੈ, ਕਿਉਂਕਿ ਆਪ ਜੀ ਦਰਸ਼ਨ ਕਰ ਰਹੇ ਹੋ, ਬਹੁਤ ਵੱਡੇ ਪ੍ਰੋਜੈਕਟ ਨੇ, ਸੰਗਤਾਂ ਲੱਖਾਂ ਦੀ ਗਿਣਤੀ ਦੇ ਵਿੱਚ ਹਰ ਹਫਤੇ ਆਉਂਦੀਆਂ ਨੇ। ਸੋ ਉਸੇ ਨੂੰ ਮੁੱਖ ਰੱਖਦਿਆਂ ਇਹ ਲਗਾਤਾਰ ਇਹ ਪਿਛਲੇ ਕੁਝ ਸਾਲਾਂ ਤੋਂ ਜੋ ਸੇਵਾ ਚੱਲ ਰਹੀ ਹੈ, ਇਸ ਵੇਲੇ ਤਕਰੀਬਨ ਤਕਰੀਬਨ ਆਪਣੀ ਮੁਕੰਮਲਤਾ ਦੇ ਪੜਾਅ 'ਤੇ ਪਹੁੰਚ ਰਹੀ ਹੈ। ਸੱਚੇ ਪਾਤਸ਼ਾਹ ਜੀ ਇਸੇ ਤਰ੍ਹਾਂ ਸੰਗਤਾਂ ਨੂੰ, ਸਾਰੀਆਂ ਗੁਰੂ ਨਾਨਕ ਨਾਮ ਲੇਵਾ ਸਿੱਖ ਸੰਗਤਾਂ ਜਿੱਥੇ ਕਿਤੇ ਵੀ ਬੈਠੀਆਂ ਹੈ, ਤਨ ਕਰਕੇ, ਮਨ ਕਰਕੇ, ਧਨ ਕਰਕੇ ਸੇਵਾ ਕਰਨ ਦੇ ਉਤਸ਼ਾਹ ਬਖਸ਼ਣ। ਇਸੇ ਤਰ੍ਹਾਂ ਮਹਾਂਪੁਰਖਾਂ ਦੇ ਸਿਰ 'ਤੇ ਹੱਥ ਰੱਖ ਕੇ ਤੰਦਰੁਸਤੀਆਂ ਦੇ ਅਰੋਗਤਾਵਾਂ ਬਖਸ਼ ਕੇ ਸੰਗਤਾਂ ਨੂੰ ਪ੍ਰੇਰਨਾ ਦੇ ਕੇ ਇਹ ਸੇਵਾ ਸੱਚੇ ਪਾਤਸ਼ਾਹ ਜੀ ਲੈਂਦੇ ਰਹਿਣ ਜੀ।
ਦਸ਼ਮੇਸ਼ ਪਿਤਾ ਜੀ ਦੇ ਲਾਡਲੇ ਧੰਨ ਧੰਨ ਬਾਬਾ ਦੀਪ ਸਿੰਘ ਸਾਹਿਬ ਜੀ ਅਤੇ ਪਰਯੰਤ ਹੋਰ ਸਿੰਘਾਂ ਸ਼ਹੀਦਾਂ ਦੇ ਮਹਾਨ ਸਥਾਨ ਦੀ ਸੇਵਾ ਕਾਰ ਸੇਵਾ ਸੰਪਰਦਾਇ ਭੂਰੀ ਵਾਲੇ ਮਹਾਂਪੁਰਖਾਂ ਨੂੰ ਜੋ ਪ੍ਰਾਪਤ ਹੋਈ ਹੈ ਔਰ ਜੋ ਇੱਥੇ ਪਿਛਲੇ ਲੰਮੇ ਸਮੇਂ ਤੋਂ ਸੇਵਾਵਾਂ ਹੋਈਆਂ ਹਨ, ਉਹ ਸ਼ਲਾਘਾਯੋਗ ਹਨ। ਅੱਜ ਵੀ ਬਹੁਤ ਖੁਸ਼ੀ ਦਾ ਦਿਨ ਹੈ, ਜੋ ਕਿ ਇੱਥੇ ਪਹਿਲਾਂ ਪਾਰਕਿੰਗ, ਉਸ ਤੋਂ ਬਾਅਦ ਜੋ ਲੰਗਰ ਹਾਲ ਬਾਬਾ ਦੀਪ ਸਿੰਘ ਸਾਹਿਬ ਜੀ ਦੇ ਸਥਾਨ 'ਤੇ ਉਹਦਾ ਪੜਾਅ ਦਰ ਪੜਾਅ ਜਿਹੜਾ ਲੈਂਟਰ ਹੈ ਉਹਦੀ ਢਲਾਈ ਦੀ ਸੇਵਾ ਹੋ ਰਹੀ ਹੈ ਔਰ ਵੱਡੀ ਗਿਣਤੀ 'ਚ ਸ਼ਖਸੀਅਤਾਂ ਇਕੱਠੀਆਂ ਹੋਈਆਂ। ਮਹਾਂਪੁਰਖ ਆਪ ਬਾਬਾ ਜੀ ਬਾਬਾ ਸੁਖਵਿੰਦਰ ਸਿੰਘ ਸਾਹਿਬ ਜੀ ਉਹ ਵਿਸ਼ੇਸ਼ ਹਾਜ਼ਰ ਹੋਏ ਅਰਦਾਸ ਦੇ ਵਿੱਚ ਔਰ ਗੁਰੂ ਗੋਬਿੰਦ ਸਿੰਘ ਮਹਾਰਾਜ ਜੀ ਦੇ ਚਰਨਾਂ 'ਚ ਅਰਦਾਸ ਕਰਕੇ, ਸਿੰਘਾਂ ਸ਼ਹੀਦਾਂ ਦੇ ਚਰਨਾਂ 'ਚ ਅਰਦਾਸ ਕਰਕੇ ਲੈਂਟਰ ਦੀ ਸਫਲਤਾ ਲਈ ਮਹਾਰਾਜ ਜੀ ਤੋਂ ਆਗਿਆ ਲਈ ਗਈ ਹੈ। ਅਤੇ ਹੋਰ ਵੀ ਸੇਵਾਵਾਂ ਜਿਹੜੀਆਂ ਜਿੱਥੇ ਪਟਨਾ ਸਾਹਿਬ ਵਿਖੇ ਵੱਡੀਆਂ ਸੇਵਾਵਾਂ ਮਹਾਂਪੁਰਖ ਅਦਾ ਕਰ ਰਹੇ ਹਨ, 250 ਕਮਰਾ ਜੋ ਉੱਥੇ ਸੰਗਤਾਂ ਵਾਸਤੇ ਬਣ ਰਿਹਾ ਹੈ, ਪਾਉਂਟਾ ਸਾਹਿਬ ਦੀ ਧਰਤੀ, ਦਮਦਮਾ ਸਾਹਿਬ, ਸ਼੍ਰੀ ਅਨੰਦਪੁਰ ਸਾਹਿਬ ਪਿਛਲੇ ਸਾਲ ਵੀ 50 ਕਮਰੇ ਮਹਾਂਪੁਰਖਾਂ ਵੱਲੋਂ ਹੋਲੇ ਮਹੱਲੇ 'ਤੇ ਤਿਆਰ ਕਰਕੇ ਦਿੱਤੇ। ਇਸ ਵਾਰ ਫੇਰ ਕਮਰੇ ਜਿਹੜੇ ਹਨ ਬੜੀ ਤੇਜ਼ੀ ਦੇ ਨਾਲ ਉੱਥੇ ਵੀ ਕੰਮ ਚੱਲ ਰਿਹਾ ਹੈ। ਸੋ ਇਹ ਸਭ ਕੁਝ ਜੋ ਹੋ ਰਿਹਾ ਇਹ ਸ਼ਹੀਦਾਂ ਦਾ ਆਸ਼ੀਰਵਾਦ ਹੈ ਔਰ ਆਪ ਸਾਰੀਆਂ ਸੰਗਤਾਂ ਦਾ ਪਿਆਰ ਹੈ ਜੋ ਮਹਾਂਪੁਰਖਾਂ ਦੇ ਨਾਲ ਮੋਢੇ ਨਾਲ ਮੋਢਾ ਲਾ ਕੇ ਸੇਵਾ ਕਰਦੇ ਹੈ। NRI ਸੰਗਤਾਂ, ਵਿਦੇਸ਼ਾਂ 'ਚ ਵਸਦੀਆਂ ਸੰਗਤਾਂ, ਬਾਬਾ ਦੀਪ ਸਿੰਘ ਸਾਹਿਬ ਜੀ ਦੇ ਸਥਾਨਾਂ ਨਾਲ ਪਿਆਰ ਕਰਦੀਆਂ ਸੰਗਤਾਂ ਨੂੰ ਅਪੀਲ ਕਰਦੇ ਹਾਂ ਕਿ ਮਹਾਂਪੁਰਖਾਂ ਨੂੰ ਵੱਧ ਤੋਂ ਵੱਧ ਆਪ ਜੀ ਆਪਣੀ ਸਪੋਰਟ ਕਰਕੇ, ਮਦਦ ਕਰਕੇ ਇੱਕ ਚੱਲ ਰਹੇ ਕਾਰਜਾਂ ਦੇ ਵਿੱਚ ਆਪਣਾ ਵਡਮੁੱਲਾ ਯੋਗਦਾਨ ਦਿਓ। ਸੰਤ ਬਾਬਾ ਕਸ਼ਮੀਰ ਸਿੰਘ ਜੀ ਭੂਰੀ ਵਾਲੇ, ਮੈਂ ਉਹਨਾਂ ਦੀ ਵੀ ਚੜ੍ਹਦੀ ਕਲਾ ਦੀ ਅਰਦਾਸ ਕਰਦਾ ਕਿ ਜਿੱਥੇ ਮਹਾਂਪੁਰਖ ਦਿਨ ਰਾਤ ਸੰਗਤਾਂ ਦੇ ਘਰਾਂ ਵਿੱਚ ਵਿਚਰ ਕੇ ਤਿਲ ਫੁੱਲ ਇਕੱਠਾ ਕਰਕੇ ਇਹਨਾਂ ਸਥਾਨਾਂ ਤੇ ਲਾ ਰਹੇ ਹੈ। ਗੁਰੂ ਸਾਹਿਬ ਹੋਰ ਚੜ੍ਹਦੀ ਕਲਾ ਬਖਸ਼ਿਸ਼ ਕਰਨ।